ਲਓ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Mahindra novo 655 DI। ਬਿਲਕੁਲ ਨਵਾਂ ਟਰੈਕਟਰ ਹੈ, 4x4 tractor ਹੈ, 2023 ਮਾਡਲ ਹੈ, 24 ਦੀ ਕਾਪੀ ਹੈ। ਫਰੰਟ ਤੇ ਵੇਟ ਲੱਗੇ ਹੋਏ ਨੇ, 4x4 ਹੈ। ਨਵੇਂ ਟਾਇਰ ਨੇ, 23 ਮਾਡਲ ਹੈ, 2024 ਦੀ ਕਾਪੀ ਹੈ। ਤੁਸੀਂ ਚੈੱਕ ਕਰ ਸਕਦੇ ਹੋ, 3 ਸਪੀਡ ਦੇ ਵਿੱਚ ਹੈ। ਫਾਈਬਰ ਸਮੇਤ ਲੱਗੀ ਹੋਈ ਆ। 16 ਟਾਇਰਾਂ ਦੇ ਵਿੱਚ ਹੈ। 4x4 ਹੈ। ਫਰੰਟ ਵੇਟ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। 11,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। Mahindra novo 655 DI।
ਨਾਲ ਚੱਲਾਂਗੇ।
3 ਸਪੀਡ ਦੇ ਵਿੱਚ। 2023 ਮਾਡਲ ਆ, 24 ਦੀ ਕਾਪੀ ਆ, 3 ਸਪੀਡ ਆ, ਫੇਵਰਟ ਲੱਗੀ ਹੋਈ ਆ ਓਰੀਜਨਲ ਨਾਲ ਦੀ, ਡੰਡਾ ਟਰਾਲ ਸਮੇਤ ਸਾਰਾ ਕੁਝ A to Z। Changer gear ਦੇ ਵਿੱਚ ਆ। ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਆ, Mahindra 605 DI, 655 DI changer gear ਦੇ ਵਿੱਚ ਹੈ। MRF ਦੇ ਟਾਇਰ ਨੇ, 2023 ਮਾਡਲ ਹੈ।
ਪੋਲਾ ਜਿਹਾ ਮਾਰ ਲਿਆਇਓ।
11,25,000 ਰੁਪਏ ਡਿਮਾਂਡ ਆ, 2023 ਮਾਡਲ ਆ, 24 ਦੀ ਕਾਪੀ ਹੈ। ਜੇ ਕੋਈ ਵੀ ਟਰੈਕਟਰ ਖਰੀਦਣਾ ਚਾਹਵਾਨ ਆ ਤਾਂ ਮੈਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ Mahindra novo 655 DI ਖਰੀਦ ਸਕਦੇ ਹੋ। ਧੰਨਵਾਦ ਜੀ। ਜਿਹੜੇ ਮੈਂ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।